ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
2027 ਦੀਆਂ ਚੋਣਾਂ ਤੋਂ ਪਹਿਲਾਂ ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ ਅਤੇ ਆਪੋ ਆਪਣੇ ਯੋਧਿਆਂ ਨੂੰ, ਆਪੋ ਆਪਣੇ ਮਿਹਨਤੀ ਵਰਕਰਾਂ ਨੂੰ ਜਿਹੜੀਆਂ ਉਹ ਨਵੀਆਂ ਜ਼ਿੰਮੇਵਾਰੀਆਂ ਦੇ ਨਿਵਾਜਿਆ ਜਾ ਰਿਹਾ। ਜੀ ਹਾਂ, ਕਾਂਗਰਸ ਪਾਰਟੀ ਦੀ ਇੱਕ ਸੂਚੀ ਜਾਰੀ ਹੁੰਦੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਦੇ ਪੇਜ ਤੋਂ ਇੱਕ ਸੂਚੀ ਜਾਰੀ ਹੁੰਦੀ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਤੇ ਪੰਜਾਬ ਦੇ ਬਹੁਤ ਸਾਰੇ ਵਰਕਰਾਂ ਨੂੰ ਨਵੀਆਂ ਜ਼ਿੰਮੇਵਾਰੀਆਂ, ਆਗੂਆਂ ਨੂੰ, ਸਾਬਕਾ ਚੇਅਰਮੈਨਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ। ਤੇ ਉੱਥੇ ਹੀ ਅਸੀਂ ਇਸ ਵੇਲੇ ਮਾਝੇ ਦੇ ਜ਼ਿਲ੍ਹਾ ਤਰਨਤਾਰਨ ਦੇ ਇੱਕ ਮਿਹਨਤੀ ਵਰਕਰ ਨੂੰ ਮਜੀਠੇ ਦਾ ਜਿਹੜਾ ਕੋਆਰਡੀਨੇਟਰ ਕਾਂਗਰਸ ਪਾਰਟੀ ਵੱਲੋਂ ਲਗਾਇਆ ਗਿਆ ਹੈ। ਅਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵਧਾਈਆਂ ਦੇਣ ਵਾਲੇ ਵੀ, ਉਹਨਾਂ ਦੇ ਸਮਰਥਕ, ਉਹਨਾਂ ਦੇ ਸਾਥੀ ਵੀ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ, ਮੇਰੇ ਨਾਲ ਮੌਜੂਦ ਨੇ ਸਰਦਾਰ ਨਵਰੂਪ ਸਿੰਘ ਡਾਲੇਕੇ। ਇੱਕ ਨਵੀਂ ਜ਼ਿੰਮੇਵਾਰੀ, ਪਹਿਲਾਂ ਵੀ ਜ਼ਿੰਮੇਵਾਰੀ ਹੈ ਕਾਂਗਰਸ ਦੇ ਵਿੱਚ, ਇੱਕ ਹੋਰ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ ਤੇ ਕਿਵੇਂ ਉਹ ਇਸ ਜ਼ਿੰਮੇਵਾਰੀ ਨੂੰ ਵੇਖਦੇ ਨੇ ਤੇ ਕਿਵੇਂ ਉਸ ਦੇ ਲਈ ਉਹ ਤਿਆਰ ਨੇ, ਕਿਉਂਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ। ਡਾਲੇਕੇ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਨੇ ਤੇ ਸਾਥੀ ਅੱਜ ਘਰ ਦੇ ਵਿੱਚ ਪਹੁੰਚੇ ਨੇ ਵਧਾਈ ਦੇਣ ਦੇ ਲਈ। ਪਾਰਟੀ ਦਾ, ਹਾਈ ਕਮਾਂਡ ਦਾ ਧੰਨਵਾਦ ਕਰਦੇ, ਇਹਦੇ ਨਾਲ ਸਾਥੀਆਂ ਦਾ ਧੰਨਵਾਦ ਕਰਦੇ ਹੋਏ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਸਾਹਿਬ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੋਟਨ ਕੋਟ। ਤੇ ਮੇਰੇ ਆ ਜਿਹੜੇ ਭਰਾ ਮੇਰੇ ਸਿਰ ਦਾ ਤਾਜ ਨੇ, ਜੀ। ਜਿਹੜੇ ਮੇਰੇ ਹਮੇਸ਼ਾ ਮੇਰੇ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੰਦੇ ਨੇ।
ਜੀ ਜੀ।
ਤੇ ਮੇਰੀ ਕਾਂਗਰਸ ਦੀ ਹਾਈ ਕਮਾਂਡ, ਆਦਰਨੀਆ ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਖੜਗੇ ਸਰ ਤੇ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਵਿਰੋਧੀ ਧਿਰ ਦੇ ਲੀਡਰ ਤੇ ਸਾਡੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਜੋ ਮੈਨੂੰ ਜ਼ਿੰਮੇਵਾਰੀ ਮਜੀਠੇ ਹਲਕੇ ਦੇ ਵਿੱਚ ਦਿੱਤੀ ਗਈ ਆ, ਮੈਂ ਸੰਗਠਨ ਦੀ ਮਜ਼ਬੂਤੀ ਵਾਸਤੇ, ਮੈਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਜੋ ਮੇਰੀ ਜ਼ਿੰਮੇਵਾਰੀ ਲਾਈ ਗਈ ਆ, ਮੈਂ ਆਪਣੀ ਪੂਰੀ ਤਾਕਤ ਝੋਕ ਕੇ, ਮੈਂ ਭੈਣਾਂ ਭਰਾਵਾਂ ਅਗਾੜੀ ਹੱਥ ਜੋੜ ਕੇ ਕਾਂਗਰਸ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰੂੰਗਾ। ਵੇਖੋ ਜੀ, ਮੈਂ ਤੁਹਾਨੂੰ ਸਾਹਿਬ ਇਹ ਗੱਲ ਦੱਸੀ ਆ ਵੀ ਮੈਂ ਇੱਕ ਛੋਟਾ ਵਰਕਰ ਆ, ਆਮ ਕਿਸਾਨ ਪਰਿਵਾਰ ਚੋਂ ਉੱਠਿਆ ਵਾਂ। ਜੀ, ਜੀ। ਠੀਕ ਆ, ਆਮ ਛੋਟੇ ਪਰਿਵਾਰਾਂ ਚੋਂ ਉੱਠ ਕੇ ਤੇ ਮੈਨੂੰ ਪਾਰਟੀ ਨੇ ਜੋ ਸਮੇਂ-ਸਮੇਂ ਨਾਲ ਜ਼ਿੰਮੇਵਾਰੀਆਂ ਦਿੱਤੀਆਂ, ਨਿਭਾਉਣ ਦੀ ਕੋਸ਼ਿਸ਼ ਕੀਤੀ। ਪਾਰਟੀ ਜਿੱਥੇ ਵੀ ਜ਼ਿੰਮੇਵਾਰੀ ਲਾਊਗੀ ਤੇ ਸਾਨੂੰ ਸਿਰ ਮੱਥੇ ਆ, ਕਿਉਂਕਿ ਸਾਡੇ ਜਿਹੜੇ ਪ੍ਰਧਾਨ ਜੀ ਦੀ ਤੁਸੀਂ ਗੱਲ ਕੀਤੀ ਆ, ਜੀ, ਜੀ। ਸਾਡੇ ਪ੍ਰਧਾਨ ਜੀ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਤੇ ਲੋਕਾਂ ਦੇ ਆਸ਼ੀਰਵਾਦ ਨਾਲ ਤੇ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਗੱਲ ਕੀਤੀ ਆ ਕਿ ਉਹਨਾਂ ਨੇ ਗਿੱਦੜਬਾਹੇ ਤੋਂ ਜਾ ਕੇ ਲੁਧਿਆਣੇ ਇਲੈਕਸ਼ਨ ਲੜ ਕੇ ਪਾਰਲੀਮੈਂਟ ਦਾ ਮੈਂਬਰ ਬਣੇ।
ਜੀ, ਜੀ।
ਮੈਂ ਲਾਗਲੇ ਪਿੰਡ 'ਚ ਜਾ ਕੇ ਪੰਚਾਇਤ ਮੈਂਬਰ ਨਹੀਂ ਅਸੀਂ ਬਣ ਸਕਦੇ। ਕਿਉਂ? ਉਹਦਾ ਕਾਰਨ ਕੀ ਆ? ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਬਹੁਤ ਵੱਡੀ ਸ਼ਖਸੀਅਤ ਆ। ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਜੇ ਲੋਕਾਂ ਲਈ ਉਹ ਖੜੇ ਆ, ਕਿਸਾਨਾਂ ਲਈ ਲੜੇ ਆ, ਮਜ਼ਦੂਰਾਂ ਲਈ ਲੜੇ ਆ, ਨੌਜਵਾਨਾਂ ਦੇ ਹੱਕਾਂ ਲਈ ਲੜੇ ਆ, ਛੋਟੇ ਵਪਾਰੀਆਂ ਲਈ ਲੜੇ ਆ, ਤੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਲੜੇ ਆ।
ਜੀ, ਜੀ।
ਜਿੱਥੇ ਵੀ ਕਿਤੇ ਲੋਕਾਂ ਤੇ ਕੋਈ ਤਸ਼ੱਦਦ ਹੁੰਦਾ, ਰਾਜਾ ਵੜਿੰਗ ਜੀ ਖੜੇ ਆ। ਤੇ ਲੁਧਿਆਣੇ ਦੇ ਲੋਕਾਂ ਨੇ ਬਹੁਤ ਵੱਡਾ ਆਸ਼ੀਰਵਾਦ ਦੇ ਕੇ ਉਹਨਾਂ ਨੂੰ, ਪਾਰਟੀਆਂ ਨੇ ਬਹੁਤ ਜ਼ੋਰ ਲਾਇਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਡੇਗੀਏ, ਪਰ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਝੰਡਾ ਬੁਲੰਦ ਕੀਤਾ, ਮਹਾਰਾਜ ਨੇ ਕਿਰਪਾ ਕੀਤੀ ਤੇ ਲੋਕਾਂ ਨੇ ਆਸ਼ੀਰਵਾਦ ਦਿੱਤਾ। ਮੈਂ ਕਹਿੰਦਾ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ 'ਚ ਜਿੱਥੇ ਮਰਜ਼ੀ ਜਾ ਕੇ ਇਲੈਕਸ਼ਨ ਲੜ ਲੈਣ ਨਾ, ਤੇ ਲੋਕ ਆਸ਼ੀਰਵਾਦ ਦੇ ਦਿੰਦੇ ਆ, ਕਹਿੰਦੇ ਕਿ ਜਿਵੇਂ ਸਾਡੇ ਪਰਿਵਾਰ ਦਾ ਮੈਂਬਰ ਹੀ ਆ ਗਿਆ। ਤੇ ਵੇਖੋ, ਉੱਥੋਂ ਪਾਰਲੀਮੈਂਟ ਦੇ ਮੈਂਬਰ ਜਾ ਕੇ ਬਣ ਗਏ। ਇਹ ਕਾਂਗਰਸ ਪਾਰਟੀ ਹੀ ਬਣਾ ਸਕਦੀ ਆ।
ਜੀ।
ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਉਹਨਾਂ ਨੂੰ ਉੱਥੇ ਹੁਕਮ ਲਾਇਆ ਤੇ ਉਹ ਮੈਂਬਰ ਬਣੇ ਪਾਰਲੀਮੈਂਟ ਦੇ। ਤੇ ਹੋਰ ਪਾਰਟੀਆਂ 'ਚ ਤੁਸੀਂ ਵੇਖੋਗੇ ਵੱਡੇ ਵੱਡੇ ਲੋਕ ਹੀ ਆਉਂਦੇ ਆ।
ਜੀ, ਜੀ।
ਠੀਕ ਹੈ ਜੀ। ਤੇ ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਪਾਰਖੂ ਨਜ਼ਰ ਆ, ਜਿਹੜੀ ਉਹਨਾਂ ਨੇ 117 ਜ਼ਿੰਮੇਵਾਰੀਆਂ ਜਿਹੜੀਆਂ ਕੋਆਰਡੀਨੇਟਰ ਸਾਹਿਬਾਨਾਂ ਨੂੰ ਦਿੱਤੀਆਂ ਵਾ, ਆਮ ਸਿਪਾਹੀਆਂ ਨੂੰ, ਵਰਕਰਾਂ ਨੂੰ ਜੋ ਜ਼ਿੰਮੇਵਾਰੀਆਂ ਲਾਈਆਂ, ਬਹੁਤ ਵੱਡੀ ਦੇਣ ਆ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੀ, ਜੀ। ਮਜੀਠੇ ਦੇ ਉਹਨਾਂ ਪਰਿਵਾਰਾਂ ਨੂੰ ਬੜੀ ਆਸ ਰਹਿਣ ਵਾਲੀ ਹੈ ਕਿ ਸਾਡੀ ਕੋਈ ਆਵਾਜ਼ ਬਣੂਗਾ, ਜਿਨ੍ਹਾਂ ਦੇ ਵੱਖ-ਵੱਖ ਸਾਲਾਂ ਦੇ ਵਿੱਚ ਦੋ ਵਾਰ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਨ੍ਹਾਂ ਦੇ ਬੰਦੇ ਮਰ ਗਏ, ਘਰ ਦੇ ਮੈਂਬਰ ਚਲੇ ਗਏ, ਉਹਨਾਂ ਦੀ ਆਵਾਜ਼ ਬਣਨ ਦੇ ਲਈ ਫਿਰ ਕਿਵੇਂ ਦੀ ਤਿਆਰੀ ਹੈ ਤੇ ਕਿਵੇਂ ਦਾ ਉੱਥੋਂ ਦੇ ਲੋਕਾਂ ਦੀ ਨਬਜ਼ ਪਛਾਣਨ ਦੇ ਲਈ ਜਿਹੜੀ ਉਹ ਮਿਹਨਤ ਰਹੇਗੀ?
ਵੇਖੋ ਜੀ, ਜਿਹੜੀ ਮਜੀਠੇ ਵਿੱਚ ਦੁਖਦਾਈ ਜਿਹੜੀ ਘਟਨਾ ਹੋਈ, ਬਹੁਤ ਵੱਡੀ ਦੁਖਦਾਈ ਘਟਨਾ ਹੋਈ, ਜਿਹਦੇ ਨਾਲ ਸਾਡੇ ਭਰਾ ਚਲੇ ਗਏ ਦੁਨੀਆ ਤੋਂ।
ਜੀ ਜੀ।
ਮੈਂ ਇਸ ਗੱਲ ਤੇ ਸਿਆਸਤ ਨਹੀਂ ਕਰਦਾ, ਪਰ ਗੱਲ ਇਹ ਆ ਵੀ ਉਹਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਤੇ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਦੇ ਲੀਡਰ, ਉਸ ਸਮੇਂ ਪਹੁੰਚੇ।
ਜੀ ਜੀ।
ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਵੰਡਾਇਆ, ਦੁੱਖ ਨੂੰ ਸਾਂਝਾ ਕੀਤਾ ਉਹਨਾਂ ਦੇ ਨਾਲ, ਉਹਨਾਂ ਦੇ ਹੱਕ ਲਈ ਆਵਾਜ਼ ਬੁਲੰਦ ਕੀਤੀ ਤੇ ਸਾਡੇ ਮਾਨਯੋਗ ਪਾਰਲੀਮੈਂਟ ਦੇ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਜੋ ਅੰਮ੍ਰਿਤਸਰ ਤੋਂ, ਜਿਨ੍ਹਾਂ ਦੀ ਲੋਕ ਸਭਾ ਵਿੱਚੋਂ ਵਿਧਾਨ ਸਭਾ ਆਉਂਦੀ ਆ, ਉਹਨਾਂ ਨੇ ਵੀ ਜਾ ਕੇ ਦੁੱਖ ਵੰਡਾਇਆ ਤੇ ਉਹਨਾਂ ਲਈ ਆਵਾਜ਼ ਚੱਕੀ ਤੇ ਉਹਨਾਂ ਨੂੰ ਜੋ ਕੁਝ ਸਰਕਾਰ ਨੇ ਦਿੱਤਾ, ਇਸੇ ਕਰਕੇ ਹੀ ਮਿਲਿਆ।
ਜੀ ਜੀ। ਜੀ।
ਉਸ ਤਰ੍ਹਾਂ ਕੋਈ ਪੁੱਛਦਾ ਵੀ ਨਹੀਂਗਾ। ਤੇ ਜਿਹੜੀ ਮੇਰੀ ਗੱਲ ਰਹਿ ਗਈ, ਮੈਂ ਤਾਂ ਇੱਕ ਪਾਰਟੀ ਦਾ ਸਿਪਾਹੀ ਆ, ਮੇਰੀ ਜਿੱਥੇ ਡਿਊਟੀ ਲੱਗੂਗੀ ਮੈਂ ਜਾਊਂਗਾ। ਮੈਂ ਆਪਣੇ ਆਪ ਹੀ ਉਹਨਾਂ ਪਰਿਵਾਰਾਂ ਕੋਲ ਗਿਆ ਵੀ ਸੀ ਤੇ ਹੁਣ ਵੀ ਜਾਊਂਗਾ ਤੇ ਉਹਨਾਂ ਦੇ ਜਿਹੜੇ ਹੱਕ ਉਹਨਾਂ ਨੂੰ ਕੀ ਮਿਲਿਆ ਵਾ, ਜੇ ਨਹੀਂ ਵੀ ਮਿਲਿਆ, ਉਹਦੇ ਲਈ ਆਵਾਜ਼ ਵੀ ਚੱਕਾਂਗੇ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਸਰਕਾਰ ਆਊਗੀ, ਉਹਦੇ ਵਿੱਚ ਵੀ ਜੋ ਸਾਡੀ ਸੀਨੀਅਰ ਲੀਡਰਸ਼ਿਪ ਆ, ਜੋ ਕਰ ਸਕਦੀ ਹੋਊਗੀ, ਉਹ ਹੋਊਗਾ ਬਿਲਕੁਲ।
ਕਾਂਗਰਸ ਦਾ ਪਰਿਵਾਰ ਬਹੁਤ ਵੱਡਾ ਹੈ ਤੇ ਕਾਂਗਰਸ ਦਾ ਪਰਿਵਾਰ ਜਿਹੜਾ ਵੱਡਾ ਹੋਣ ਦੇ ਕਾਰਨ ਜਿਹੜੀਆਂ ਵਿਰੋਧੀ ਪਾਰਟੀਆਂ ਜਾਂ ਸੱਤਾ ਧਿਰ ਪਾਰਟੀ ਲਾ ਲਓ, ਉਹਨਾਂ ਦਾ ਇੱਕ ਹਮੇਸ਼ਾ ਵਿਅੰਗ ਜਾਂ ਤੰਜ ਵੀ ਰਹਿੰਦਾ ਕਿ ਇਹ ਆਪਸ 'ਚ ਨਹੀਂ ਇਕੱਠੇ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ, ਕੋਈ ਐਂ ਨੂੰ ਚਲਾ ਗਿਆ, ਕੋਈ ਐਂ ਨੂੰ। ਕਾਂਗਰਸ ਇਕੱਠੀ ਹੈ ਜਾਂ ਨਹੀਂ ਇਕੱਠੀ, ਵਰਕਰਾਂ ਤੱਕ ਕੀ ਮੈਸੇਜ ਪਹੁੰਚਦਾ, ਇਹ ਵੀ ਜ਼ਰੂਰ ਦੱਸਿਓ ਜੀ।
ਵੇਖੋ ਸਾਹਿਬ, ਗੱਲ ਇਹ ਆ ਵੀ ਕਾਂਗਰਸ ਪਾਰਟੀ ਇਕੱਠੀ ਆ।
ਜੀ ਜੀ।
ਛੋਟੇ ਲੈਵਲ ਤੋਂ, ਬੂਥ ਲੈਵਲ ਤੋਂ ਲੈ ਕੇ ਤੇ ਸਟੇਟ ਲੈਵਲ ਤੱਕ ਸਮੁੱਚੀ ਕਾਂਗਰਸ ਇਕੱਠੀ ਆ।
ਜੀ।
ਤੇ ਪਰਿਵਾਰਾਂ ਦੀ ਜਿਹੜੀ ਤੁਸੀਂ ਗੱਲ ਕੀਤੀ, ਪਰਿਵਾਰਾਂ ਵਿੱਚ ਚਲੋ ਕਿਸੇ ਵੇਲੇ ਹੋ ਜਾਂਦਾ ਵਾਧਾ ਘਾਟਾ ਥੋੜਾ ਬਹੁਤਾ, ਕੋਈ ਵੱਡੀ ਗੱਲ ਨਹੀਂ ਗੀ।
ਜੀ ਜੀ।
ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਆ, ਬੜੇ ਜੁਝਾਰੂ ਆ ਤੇ ਬੜੇ ਜਰਨੈਲ ਤਕੜੇ ਬੈਠੇ ਆ, ਜਿਹੜੇ ਲੋਕਾਂ ਦੀ ਲੜਾਈ ਲੜਦੇ ਆ।
ਜੀ ਜੀ। ਜੀ।
ਤੇ ਕਾਂਗਰਸ ਪਾਰਟੀ ਹਮੇਸ਼ਾ ਹੀ ਇਕੱਠੀ ਆ ਤੇ ਲੋਕਾਂ ਦੇ ਹੱਕਾਂ ਲਈ ਤੁਸੀਂ ਵੇਖਿਓ, ਕਿਤੇ ਵੀ ਕੋਈ ਗੱਲ ਲੋਕਾਂ ਦੇ ਹੱਕਾਂ ਦੀ ਆਉਂਦੀ ਤੇ ਕਾਂਗਰਸ ਪਾਰਟੀ ਇਕੱਠੀ ਹੁੰਦੀ ਆ।
ਜੀ।
ਜੇ ਸਾਡੀ ਕਾਂਗਰਸ ਪਾਰਟੀ ਕੋਈ ਲੜਾਈ ਆ ਗਈ ਅਗਾੜੀ ਸਾਂਝੀ, ਉਹ ਲੜਦੀ ਆ ਤੇ ਸਾਡੀ ਕਾਂਗਰਸ ਪਾਰਟੀ ਸਮੁੱਚੇ ਸੀਨੀਅਰ ਲੀਡਰਸ਼ਿਪ ਸਾਰੀ ਇਕੱਠੀ ਆ।
ਜੀ, ਮਜੀਠੇ ਦੇ ਲੋਕ ਹੁਣ ਜਿਹੜੇ ਆ, ਇੱਕ ਉਹਨਾਂ ਨੂੰ ਆਸ ਰਹਿ ਗਈ ਕਿ ਕਾਂਗਰਸ ਵੱਲੋਂ ਕੋਈ ਆਵਾਜ਼ ਬੁਲੰਦ ਕਰਨ ਲਈ ਪਹੁੰਚਿਆ, ਉੱਥੋਂ ਦੇ ਵਰਕਰ ਵੀ ਜਿਹੜੇ ਹੋਣਗੇ ਉਹਨਾਂ ਨੂੰ ਵੀ ਆਸ ਰਹਿ ਗਈ, ਤਾਂ ਕਿਸ ਤਰੀਕੇ ਦਾ ਭਰੋਸਾ ਦਿਵਾਉਂਦੇ ਜੀ ਉਹਨਾਂ ਨੂੰ?
ਵੇਖੋ ਜੀ, ਉਹਨਾਂ ਦੀ ਜੋ ਵੀ ਲੜਾਈ, ਜੋ ਉਹਨਾਂ ਦੇ ਹੱਕ ਹੋਏ ਮਜੀਠੇ ਵਿਧਾਨ ਸਭਾ ਹਲਕੇ ਦੇ, ਮੇਰੀ ਤੇ ਜ਼ਿੰਮੇਵਾਰੀ ਪਾਰਟੀ ਨੇ ਸੰਗਠਨ ਦੀ ਮਜ਼ਬੂਤੀ ਲਈ ਲਾਈ ਆ, ਕਿਉਂਕਿ ਮੈਂ ਪਾਰਟੀ ਦੇ ਦਿਸ਼ਾ ਨਿਰਦੇਸ਼ ਤੇ ਜੋ ਕੰਮ ਕਰੂੰਗਾ ਤੇ ਜਿਹੜੇ ਲੋਕਾਂ ਦੇ ਹੱਕਾਂ ਦੀ ਆਵਾਜ਼ ਆ, ਉਹ ਵੀ ਚੱਕਾਂਗੇ ਤੇ ਪਾਰਟੀ ਦੇ ਪ੍ਰਧਾਨ ਤੱਕ ਅਸੀਂ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਜੀ ਤੱਕ ਤੇ ਵਿਰੋਧੀ ਧਿਰ ਦੇ ਲੀਡਰ ਸਾਹਿਬਾਨ ਤੱਕ ਅਸੀਂ ਪਹੁੰਚਾਵਾਂਗੇ।
ਜੀ ਜੀ। ਜੀ ਜੀ।
ਲੋਕਾਂ ਦੇ ਹੱਕ, ਸਾਡੀ ਸਰਕਾਰ ਬਣੇ ਤੇ ਉਹ ਪਹਿਲ ਦੇ ਆਧਾਰ ਤੇ ਜਿਹੜੇ ਹੱਕ ਦਿੱਤੇ ਜਾਣਗੇ।
ਮੈਂ ਦੁਬਾਰਾ ਫੇਰ ਤੁਹਾਡੇ ਕੋਲ ਆਉਂਗਾ। ਪਿੰਡ ਦੇ ਵਸਨੀਕ ਮੌਜੂਦ ਨੇ ਜਿਹੜੇ ਸਨਮਾਨਿਤ ਕਰਨ ਵਾਸਤੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਕਹਿੰਦੇ ਕੋਈ ਵੀ ਨੇਤਾ ਜਾਂ ਕੋਈ ਵੀ ਲੀਡਰ ਹੈ ਜੀ, ਉਹਦੇ ਪਿੰਡੋਂ ਜਾ ਕੇ ਪਤਾ ਕਰੋ ਵੀ ਉਹ ਕਿਸ ਤਰ੍ਹਾਂ ਦਾ ਹੈ। ਤਾਂ ਮੈਂ ਇਹ ਜ਼ਰੂਰ ਪੁੱਛਣਾ ਚਾਹਾਂਗਾ, ਬੜੇ ਲੰਮੇ ਸਮੇਂ ਤੋਂ ਇਸ ਵੀਰ ਨੇ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਅਤੇ ਕਿਵੇਂ ਵੇਖਦੇ ਹੋ ਪਿੰਡ ਤੋਂ ਤੁਸੀਂ, ਉਹਨਾਂ ਦੇ ਪਿੰਡ ਦੇ ਹੋ, ਕਿਵੇਂ ਵੇਖਦੇ ਹੋ ਅੱਜ ਇੱਕ ਨਵੀਂ ਜ਼ਿੰਮੇਵਾਰੀ ਤੇ ਪਿੰਡ ਵਾਸਤੇ ਵੀ ਮਾਣ ਦੀ ਗੱਲ ਹੋਣੀ ਚਾਹੀਦੀ ਕਿ ਇੱਕ ਪਿੰਡ ਤੋਂ ਸਿੱਧੀ ਇੱਕ ਹਲਕੇ ਦੀ ਜ਼ਿੰਮੇਵਾਰੀ ਮਿਲ ਜਾਣੀ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ।
ਵੇਖੋ ਜੀ, ਜਿਹੜੀ ਜ਼ਿੰਮੇਵਾਰੀ ਦਿੱਤੀ ਆ ਪਾਰਟੀ ਵੱਲੋਂ ਸਰਦਾਰ ਨਵਰੂਪ ਸਿੰਘ ਹੋਣਾਂ ਨੂੰ, ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀਰ।
ਜੀ, ਜੀ।
ਪਿੰਡ ਦੀ ਗੱਲ ਇਹ ਆ ਵੀਰ, ਪਿੰਡ ਦਾ ਵੀਰ, ਜਿੰਨਾ ਪਿੰਡ ਵਾਲੇ ਤਾਂ ਅਸੀਂ ਹੈਗੇ ਹੈਗੇ ਆ, ਇਲਾਕੇ ਦੇ ਵਿੱਚ ਵਿਚਰਦੇ ਮੇਰੇ ਵੀਰ ਨੂੰ 20 ਸਾਲ ਹੋ ਗਏ ਆ।
ਜੀ, ਜੀ। ਕਿਆ ਬਾਤ ਹੈ।
ਸਰਕਾਰਾਂ ਵੀ ਹੰਢਾਈਆਂ।
ਜੀ, ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਇਹਨਾਂ ਦਾ ਚਲੋ ਸ਼ੁਰੂ ਤੋਂ ਬਹੁਤ ਜ਼ਿਆਦਾ ਪਿਆਰ ਰਿਹਾ ਵਾ।
ਜੀ, ਜੀ।
ਇੱਥੇ ਨਹੀਂ ਤੇ ਮਾੜੀ ਮੋਟੀ ਕਿਸੇ ਦੀ ਕਿਤੇ ਹੱਥ ਪੈ ਜੇ ਨਾ, ਕਿ 10-20 ਲੱਖ ਰੁਪਈਆ ਇਕੱਠਾ ਕਰਕੇ ਤੇ ਭੱਜ ਜਾਂਦਾ।
ਜੀ, ਜੀ। ਜੀ, ਜੀ।
ਤੇ ਜਿਹੜੇ ਬੰਦੇ ਦੀ ਪ੍ਰਧਾਨ ਦੇ ਨਾਲ ਜਾਂ ਵੱਡੀਆਂ ਵੱਡੀਆਂ ਮਤਲਬ ਬਾਜਵਾ ਸਾਹਿਬ, ਜਿੰਨੇ ਵੀ ਵੱਡੇ ਲੀਡਰ ਸਾਰਿਆਂ ਨਾਲ ਹੋਵੇ ਨੇੜਤਾ, 1 ਰੁਪਈਆ ਦਾ ਕਿਸੇ ਤੇ ਦਾਗ ਨਾ ਹੋਵੇ, ਤੇ ਉਹਦਾ ਫਿਰ ਇਲਾਕੇ ਵਾਲੇ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੀ, ਵਧੀਆ ਮਿਹਨਤੀ ਬੰਦਾ।
ਜੀ, ਜੀ। ਆਉਣ ਵਾਲੇ ਸਮੇਂ 'ਚ ਸਰਕਾਰ ਬਣਦੀ ਆ ਤਾਂ ਪਿੰਡ ਵੱਲੋਂ ਅੱਗੇ ਵੀ ਜੇ ਮੋਹਰੀ ਰਹਿੰਦੇ ਤੇ ਕਿਹੜੇ ਕੰਮ ਦੇ ਲਈ ਮੋਹਰੀ ਚੁਣੋਗੇ ਵੀ ਨਵਰੂਪ ਜੀ ਆਪਣੇ ਪਿੰਡ ਦੇ ਯਾਰ ਕੁਝ ਆਹ ਕੰਮ ਆਪਾਂ ਕਰਨੇ ਨੇ?
ਕੰਮ ਵੀਰ, ਇੱਕ ਤੇ ਸਾਡੇ ਗਰਾਊਂਡ ਬਣਨ ਵਾਲੀ ਆ ਪਿੰਡ ਦੀ ਜਿਹੜੀ ਆ, ਸਾਡੇ ਨਾ ਮਤਲਬ ਗਰਾਊਂਡ ਦਾ ਬੜਾ ਵਾ, ਬੱਚੇ ਜਿਹੜੇ ਸਾਡੇ ਆਉਂਦੇ ਆ, ਬਾਕੀ ਜਿਹੜਾ ਨਸ਼ੇ ਦਾ ਜਿਹੜਾ ਵਾ ਨਾ, ਉਹਦੇ ਬਾਰੇ ਇਹਨਾਂ ਨੂੰ ਵੀਰ ਨੂੰ ਆਖਾਂਗੇ। ਪਹਿਲਾਂ ਵੀ ਕੰਮ ਕਰਦਾ ਵਾ ਸਾਡੇ ਨਾਲ, ਅਸੀਂ ਨਸ਼ਾ ਮਤਲਬ ਜਿਹੜਾ ਕਮੇਟੀ ਬਣਾਈ ਸੀ, ਉਹਦੇ ਵਿੱਚ ਬਹੁਤ ਵਧੀਆ ਦਾ ਮੇਰੇ ਭਰਾ ਨੇ ਸਾਥ ਦਿੱਤਾ ਵਾ। ਤੇ ਬਾਕੀ ਵੀ ਮਿਹਨਤੀ ਵਰਕਰ, ਅਸੀਂ ਤੇ ਇਹਦੇ ਕੋਲ ਹੱਥ ਫੜ ਕੇ ਜਿੱਥੇ ਵੀ ਲੋੜ ਪਈ ਲੈ ਲਵਾਂਗੇ ਕੰਮ, ਕਿਉਂਕਿ ਜਿਹੜਾ ਮਿਹਨਤੀ ਬੰਦਾ ਵਾ ਨਾ, ਹੁਣ ਇਸ ਬੰਦੇ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਨਾ, ਇਹ ਕਿਸੇ ਮਤਲਬ ਇਹਨੇ ਕੋਈ ਲੈਗੇਸੀ ਨਹੀਂ ਹੈਗੀ ਪੁਰਾਣੀ, ਜਿਹਦਾ ਕਰਕੇ ਮਿਲਿਆ ਵਾ, ਸਿਰਫ ਮਿਹਨਤ ਦਾ ਕਰਕੇ।
ਜੀ, ਜੀ।
20 ਸਾਲ ਹੋ ਗਏ ਮੇਰੇ ਵੀਰ ਨੂੰ, ਮੇਰੇ ਤੋਂ ਛੋਟਾ ਵਾ ਭਾਵੇਂ, ਪਰ ਕੰਮ ਵੱਡੇ ਗਿਆ। ਇੰਡੀਆ ਦਾ ਇਹੋ ਜਿਹਾ ਕੋਈ ਵੀ ਕੋਨਾ ਨਹੀਂ ਹੋਊਗਾ ਜਿੱਥੇ ਇਹਦੀ ਪਾਰਟੀ ਵੱਲੋਂ ਡਿਊਟੀ ਨਹੀਂ ਲੱਗੀ। ਤੇ ਇਸ ਵੀਰ ਨੇ ਆਪਣਾ ਘਰ ਬਾਰ ਛੱਡ ਕੇ ਸਾਰਾ, ਕੱਲਾ ਕੱਲਾ ਹੈਗਾ ਮੇਰਾ ਭਰਾ, ਆਪਣਾ ਸਾਰਾ ਟਾਈਮ ਹੀ ਪਾਰਟੀ ਨੂੰ, ਤਕਰੀਬਨ 15 ਸਾਲ ਤੇ ਬਿਲਕੁਲ ਪਾਰਟੀ ਦੇ ਵਿੱਚ ਹੀ ਇਹਨੂੰ ਇਹ, ਵੀ 24 ਘੰਟੇ ਉਹਨਾਂ ਦੇ ਲਈ ਹਾਜ਼ਰ ਆ।
ਜੀ, ਜੀ।
ਤੇ ਇਹੋ ਜਿਹਾ ਮਿਹਨਤੀ ਬੰਦਾ ਆਊਗਾ ਤੇ ਕੋਈ ਨਹੀਂ, ਕੰਮ ਤਾਂ ਅਸੀਂ ਹੱਥ ਫੜ ਕੇ ਕਰਾ ਹੀ ਲਵਾਂਗੇ ਜਿਹੜੇ ਹੋਣ ਵਾਲੇ ਪਿੰਡ 'ਚ।
ਛੋਟੇ ਪਿੰਡ ਤੋਂ ਉੱਠ ਕੇ ਐਡੇ ਵੱਡੇ ਲੈਵਲ ਤੱਕ ਜਾਣਾ, ਮਾਣ ਮਹਿਸੂਸ ਕਰ ਰਹੇ ਹੋ?
ਬਿਲਕੁਲ ਕਰਦੇ ਆ ਜੀ, ਮਾਣ ਮਹਿਸੂਸ ਕਰਦੇ ਤੇ ਖਲੋਤੇ ਆ, ਨਹੀਂ ਤੇ ਮਾਣ ਨਾ ਹੁੰਦਾ ਕੋਈ ਉਹੋ ਜਿਹਾ ਬੰਦਾ। ਤੇ ਹੁਣ ਸਾਨੂੰ ਵੀ ਤੁਹਾਨੂੰ ਪਤਾ, ਤੁਹਾਡਾ ਚਾਰ ਬੰਦੇ ਜਾਣਦੇ ਹੀ ਖਲੋਂਦੇ ਉਹੋ ਜਿਹੇ ਬੰਦੇ ਦੇ ਲਾਗੇ। ਹੈਂ? ਅਸੀਂ ਤਾਂ ਹੀ ਖਲੋਤੇ ਆ ਕਿ ਸਾਨੂੰ ਪਤਾ ਵੀ ਕੱਲ੍ਹ ਨੂੰ ਜਿੱਥੇ ਸਾਡਾ ਭਰਾ ਜਾਊਗਾ, ਜਾਂ ਅਸੀਂ ਆਖਾਂਗੇ ਸਾਡਾ ਭਰਾ ਆਇਆ ਵਾ, ਜਾਂ ਸਾਨੂੰ ਲੋਕੀ ਪੁੱਛਣਗੇ ਜਿਹੜੇ ਵੀ ਡਾਲੇਕੇ ਪਿੰਡ ਨਵਰੂਪ ਕਿੱਦਾਂ ਵਾ, ਵੀ ਇਹ ਤਾਂ ਨਹੀਂ ਕੋਈ ਆਖੂਗਾ ਉਹ ਸਾਡੇ ਨਾਲ ਠੱਗੀ ਮਾਰ ਗਿਆ, ਉਹ ਕਰਕੇ ਉਹੋ ਜਿਹੇ ਬੰਦੇ ਨਾਲ ਨਹੀਂ ਖਲੋਤਾ ਜਾਂਦਾ। ਖਲੋਤੇ ਅਸੀਂ ਤਾਂ ਹੀ ਆਣ ਕੇ, ਬਹੁਤ ਘੱਟ ਲੋਕ ਲੀਡਰਾਂ ਨਾਲ ਖਲੋਂਦਾ ਮੈਂ, ਮੈਂ ਕਦੀ ਖਲੋਂਦਾ ਨਹੀਂ ਕਿਸੇ ਨਾਲ।
ਕਿਆ ਬਾਤ ਹੈ।
ਕਿਉਂ ਲੀਡਰ, ਅਸੀਂ ਹੈਗੇ ਫੈਡਰੇਸ਼ਨ ਦੇ ਬੰਦੇ।
ਜੀ, ਜੀ।
ਭਾਈ ਮਹਿਤਾ ਸਾਹਿਬ ਨਾਲ, ਮਹਿਤਾ ਚਾਵਲਾ, ਉਦੋਂ ਦੇ ਬੰਦੇ ਤੁਰੇ ਹੁੰਦੇ, ਅਸੀਂ ਬੰਦਾ ਪਹਿਲਾਂ ਪਰਖ ਕੇ ਫੇਰ ਉਹਦੇ ਨਾਲ ਖਲੋਂਦੇ, ਉੱਦਾਂ ਖਲੋਂਦੇ ਨਹੀਂ ਵੀਰ।
ਕਿਆ ਬਾਤ ਹੈ ਜੀ। ਡਾਲੇਕੇ ਸਾਹਿਬ, ਕੀ ਅੰਤ ਵਿੱਚ ਕਹਿਣਾ ਚਾਹੋ, ਕੀ ਭਾਵਨਾ ਰੱਖਦੇ ਹੋ? ਪਿੰਡ ਵਾਲਿਆਂ ਦੀ ਆਵਾਜ਼ ਦੀ ਵੀ ਜਿਹੜੀ ਆਈ ਹੈ ਅਤੇ ਪੱਖ ਦੇ ਵਿੱਚ ਹੀ ਆਵਾਜ਼ ਸੁਣਨ ਨੂੰ ਮਿਲ ਰਹੀ ਹੈ। ਕੀ ਅੰਤ ਵਿੱਚ ਫਿਰ ਤੋਂ ਇੱਕ ਵਾਰ ਹਾਈ ਕਮਾਂਡ ਦੇ ਨਾਲ ਨਾਲ ਪਿੰਡ ਦਾ ਸਨਮਾਨਿਤ ਕਰਨ ਆਇਆਂ ਦਾ ਧੰਨਵਾਦ ਤੇ ਕੀ ਆਖਰੀ ਬੋਲ ਰਹਿਣਗੇ ਜੀ?
ਵੇਖੋ ਜੀ, ਵਾਹਿਗੁਰੂ ਨੇ ਕਿਰਪਾ ਕੀਤੀ, ਕਿਉਂਕਿ ਜੋ ਜ਼ਿੰਮੇਵਾਰੀ ਪਈ ਆ, ਇਹ ਮੇਰੇ ਸਤਿਕਾਰਯੋਗ ਸਾਰੇ ਵੱਡੇ ਭਰਾ ਨੇ।
ਕਿਆ ਬਾਤ ਹੈ।
ਇਹ ਸਰਦਾਰ ਹਰਪ੍ਰੀਤ ਸਿੰਘ ਜੀ, ਸਾਡੇ ਸਰਪੰਚ ਸਾਹਿਬ, ਸਾਡੇ ਭਰਾ ਨੇ, ਠੀਕ ਆ, ਤੇ ਲੋਕਾਂ ਲਈ, ਪਿੰਡ ਦੀ ਲੜਾਈ, ਲੋਕਾਂ ਦੇ ਹੱਕਾਂ ਲਈ ਲੜਦੇ ਨੇ।
ਜੀ, ਜੀ।
ਜੋ ਪਿੰਡ ਦੇ ਮਸਲੇ ਨੇ, ਹਮੇਸ਼ਾ ਲੋਕਾਂ ਨਾਲ ਖੜਦੇ ਨੇ। ਤੇ ਮੇਰੇ ਵੱਡੇ ਭਰਾ ਦਾ ਮੇਰੇ ਤੇ ਆਸ਼ੀਰਵਾਦ ਰਿਹਾ ਹਮੇਸ਼ਾ ਹੀ, ਜੀ, ਜੀ। ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਤੇ ਪਿੰਡ ਦੇ ਵਿੱਚ ਤੇ ਮੰਨ ਲਓ ਜਿੱਥੇ ਮੇਰਾ ਹਲਕਾ ਪਰਿਵਾਰ ਆ, ਉੱਥੇ ਪਿੰਡ ਮੇਰਾ ਪਰਿਵਾਰ ਸਭ ਤੋਂ ਪਹਿਲਾਂ।
ਜੀ, ਜੀ, ਜੀ।
ਕਿਉਂਕਿ ਇੱਥੇ ਮੈਂ ਜੰਮਿਆ, ਇੱਥੇ ਪਲਿਆ, ਇੱਥੇ ਮੈਂ ਖੇਡਿਆ। ਠੀਕ ਹੈ ਜੀ। ਇੱਕ ਮੇਰਾ ਲਾਗੇ ਖਾਹਿਰਾ ਪਿੰਡ ਆ, ਇਹਨਾਂ ਦੋ ਪਿੰਡਾਂ 'ਚ ਮੈਂ ਖੇਡਿਆ, ਜੰਮਿਆ, ਪਲਿਆ, ਇੱਥੇ ਹੀ ਜਵਾਨ ਹੋਇਆ।
ਜੀ, ਜੀ।
ਇਹ ਸਾਰੇ ਭੈਣਾਂ ਭਰਾਵਾਂ ਨਾਲ ਹੀ ਮੈਂ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਵਾਹਿਗੁਰੂ ਨੇ ਕਿਰਪਾ ਕੀਤੀ। ਅੱਜ ਜਿਹੜੇ ਮੇਰੇ ਤਰਨਤਾਰਨ ਹਲਕੇ ਦੇ ਮੇਰੇ ਆਗੂ ਸਾਹਿਬਾਨ, ਪੰਚ ਸਰਪੰਚ, MC ਸਾਹਿਬਾਨ, ਜਿਹੜੇ ਮੇਨ ਸਾਡੇ ਸੀਨੀਅਰਟੀ ਵਾਲੇ ਲੀਡਰ ਸਾਹਿਬਾਨ, ਜਿਹੜੇ ਬੜੇ ਲੰਮੇ ਸਮੇਂ ਤੋਂ ਪਾਰਟੀ ਲਈ ਕੰਮ ਕਰ ਰਹੇ ਆ, ਉਹ ਮੈਨੂੰ ਆਸ਼ੀਰਵਾਦ ਅਤੇ ਮੈਨੂੰ ਪਿਆਰ ਸਤਿਕਾਰ ਦੇਣ ਲਈ ਪਹੁੰਚੇ ਆ, ਜੀ। ਆਪਣੇ ਭਰਾ ਵਾਸਤੇ ਆਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਵੇਂ ਸਾਡੇ ਉਹ ਮੈਂਬਰ ਸਾਹਿਬ ਬੈਠੇ ਨੇ, ਸਾਡੇ ਬਜ਼ੁਰਗਾਂ ਤੋਂ ਪੁਰਾਣਾ ਪਰਿਵਾਰ ਹੀ ਉਹ ਸਾਡਾ ਪਰਿਵਾਰ ਆ।
ਜੀ।
ਠੀਕ ਆ। ਤੇ ਸਾਡੇ ਪ੍ਰਧਾਨ ਜੀ ਹੁਣਾਂ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਹਮੇਸ਼ਾ ਹੀ, ਜੇ ਮੈਂ ਵੀ ਗਲਤ ਕਿਤੇ ਚੱਲੂੰਗਾ ਨਾ, ਤੇ ਮੈਨੂੰ ਵੀ ਬਾਂਹ ਫੜ ਕੇ ਕਹਿਣਗੇ, "ਨਵਰੂਪ ਸਿਆਂ, ਇੱਥੇ ਤੂੰ ਗਲਤ ਆ, ਆਹ ਕੰਮ ਸਹੀ ਕਰ।" ਜੀ। ਇਹ ਇਨਸਾਨ ਖਰਾ ਇਨਸਾਨ ਆ, ਜੋ ਕਹਿਣਾ ਮੂੰਹ ਤੇ ਕਹਿਣਾ। ਤੇ ਮੈਨੂੰ ਹਮੇਸ਼ਾ ਹੀ ਮੇਰੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਮੇਰਾ ਸਾਥ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਇਹਨਾਂ ਦੇ ਸਾਥ ਨਾਲ ਤੇ ਆਹ ਜਿਹੜੇ ਮੇਰੇ ਭਰਾ ਖਲੋਤੇ ਆ, ਸ਼ਾਹ ਜੀ ਹੁਣੀ ਖਲੋਤੇ ਆ, ਜੀ। ਇਹ ਸਾਰਿਆਂ ਦੇ, ਆਹ ਸਰਪੰਚ ਸਾਹਿਬ ਹੁਣੀ ਆ, ਆਹ ਸਾਡੇ ਪ੍ਰਧਾਨ ਜੀ ਖਲੋਤੇ ਆ, ਸਾਡੇ ਪ੍ਰਗਟ ਸੋਹਣੀ ਸਰਦਾਰ ਖਲੋਤੇ ਆ, ਸਾਡੇ ਮੇਰੇ ਭਰਾ ਟੋਟੀਆਂ ਸਾਹਿਬ, ਸਾਰੇ ਜਿੰਨੇ ਖਲੋਤੇ ਨੇ ਤੇ ਮੇਰੇ ਸਾਰੇ ਸਿਰ ਦਾ ਤਾਜ ਨੇ। ਜਿੱਥੇ ਮੈਂ ਕੋਈ ਕਮੀ ਰਹੂਗੀ ਨਾ, ਇਹ ਮੈਨੂੰ ਦੱਸ ਸਕਦੇ ਆ ਵੀ ਨਵਰੂਪ ਸਿਆਂ, ਆਹ ਕੰਮ ਇਸ ਤਰ੍ਹਾਂ ਨਹੀਂ, ਇਸ ਤਰੀਕੇ ਨਾਲ ਕਰਨਾ।
ਜੀ।
ਹਮੇਸ਼ਾ ਇਨਸਾਨ ਸਿੱਖਦਾ।
ਜੀ, ਜੀ।
ਤੇ ਸਿੱਖ ਸਿੱਖ ਕੇ ਹੀ ਕੰਮ ਹੁੰਦੇ ਆ। ਕਦੀ ਵੀ ਕੋਈ ਇਕੱਲਾ ਬੰਦਾ ਵੱਡਾ ਨਹੀਂ ਹੋਇਆ, ਭੈਣਾਂ ਭਰਾਵਾਂ ਨਾਲ ਹੀ ਜੋ ਜ਼ਿੰਮੇਵਾਰੀਆਂ ਨਿਭਾਈਆਂ ਜਾਂਦੀਆਂ।
ਜੀ।
ਮਜੀਠੇ ਵਿੱਚ ਵੀ ਤੁਸੀਂ ਵੇਖੋਗੇ, ਭਰਾ ਮੇਰੇ ਨਾਲ ਹੀ ਹੋਣਗੇ ਸਾਰੇ।
ਜੀ, 2027 ਲਈ ਕਾਂਗਰਸ ਦੇ ਨਤੀਜੇ ਕਿਹੋ ਜਿਹੇ ਵੇਖਦੇ ਹੋ ਪੰਜਾਬ ਦੇ ਵਿੱਚ ਜੀ?
ਵੇਖੋ ਜੀ, ਕਾਂਗਰਸ ਪਾਰਟੀ ਲਈ ਲੋਕਾਂ ਨੇ ਮਨ ਬਣਾ ਲਿਆ।
ਜੀ।
ਕਾਂਗਰਸ ਪਾਰਟੀ ਵਾਸਤੇ ਲੋਕਾਂ ਨੇ ਮਨ ਬਣਾਇਆ ਕਿ ਕਾਂਗਰਸ ਪਾਰਟੀ ਹੀ ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾ ਸਕਦੀ ਆ।
ਜੀ।
ਜੇ ਲੋਕਾਂ ਦੀ ਲੜਾਈ ਲੜੀ ਤੇ ਲੋਕਾਂ ਨੂੰ ਹੱਕ ਦਿੱਤੇ ਗਏ, ਪੰਜਾਬ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਨੇ ਦਿੱਤੀ ਆ।
ਜੀ।
ਇੱਕ ਤਜਰਬੇਕਾਰ ਇੱਕ ਵਿੱਚ ਲੀਡਰ ਬੈਠੇ ਨੇ ਸਾਡੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਜਿਹੜੀ ਸਾਡੀ ਸਟੇਟ ਲੈਵਲ ਦੀ, ਜਿਹੜੀ ਸਾਡੀ ਜ਼ਿਲ੍ਹਾ ਲੈਵਲ ਦੀ, ਬੜੇ ਤਜਰਬੇਕਾਰ ਇਨਸਾਨ ਬੈਠੇ ਨੇ, ਜਿਨ੍ਹਾਂ ਨੂੰ ਸਮੇਂ-ਸਮੇਂ ਦੇ ਨਾਲ ਜਿਹੜਾ ਵਾ ਪ੍ਰਪੋਜ਼ਲਾਂ ਤਿਆਰ ਕਰਕੇ ਉਹ ਵਿਕਾਸ ਵਾਸਤੇ ਜਿਹੜਾ ਕੰਮ ਕਰਨ ਵਾਸਤੇ ਉਹਨਾਂ ਨੂੰ ਤਰੀਕੇ ਆਉਂਦੇ ਆ ਵੀ ਕਿਵੇਂ, ਕਿਉਂਕਿ ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਨੇ ਕੰਮ ਹੀ ਕੁਛ ਨਹੀਂ ਕੀਤਾ ਯਾਰ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵਿਚਰਦੇ ਜੇ। ਕਿੱਡਾ ਵੱਡਾ ਲੋਕਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਉਹ ਵਾਅਦਿਆਂ ਤੋਂ ਮੁੱਕਰ ਗਏ ਆ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਬਣਨੀ ਆ।
ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਸਮੁੱਚੀ ਟੀਮ ਦਾ, ਤੁਹਾਡਾ ਸਾਰਿਆਂ ਦਾ। ਮੈਂ ਆਪਣੇ ਸਿਰ ਝੁਕਾ ਕੇ ਸਾਰਿਆਂ ਦਾ ਧੰਨਵਾਦ ਕਰਦਾ, ਆਪਣੇ ਭਰਾਵਾਂ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਨਵਰੂਪ ਸਿੰਘ ਡਾਲੇਕੇ, ਜਿਨ੍ਹਾਂ ਨੂੰ ਨਵੀਂ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਮਿਲੀ ਹੈ ਅਤੇ ਮਜੀਠੇ ਦੇ ਵਿੱਚ ਉਹਨਾਂ ਨੂੰ ਕੋਆਰਡੀਨੇਟਰ ਜਿਹੜਾ ਹੈ ਪਾਰਟੀ ਦੇ ਵੱਲੋਂ ਨਿਯੁਕਤ ਕੀਤਾ ਗਿਆ ਹੈ। ਤਾਂ ਉਹਨਾਂ ਨੇ ਇਹੀ ਕਿਹਾ ਕਿ ਦੋ ਲੋਕ ਜਿਹੜੇ ਨੇ 2027 ਦੀ ਉਹ ਤਰੀਕ ਉਡੀਕ ਰਹੇ ਨੇ ਅਤੇ ਉਹ ਕਾਂਗਰਸ ਪਾਰਟੀ ਨੂੰ ਵੱਡਾ ਫਤਵਾ ਜਿਹੜਾ ਉਹ ਦੇਣ ਜਾ ਰਹੇ ਨੇ। ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ ਕਿਹੜੀ ਪਾਰਟੀ ਦੀ ਝੋਲੀ ਦੇ ਵਿੱਚ ਕਿੰਨੀਆਂ ਸੀਟਾਂ ਤੇ ਕਿਹੜੀ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਆਪਣੀ ਸੱਤਾ ਕਬਜ਼ ਕਰਦੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ।
ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਪੰਜਾਬ ਨਿਊਜ਼, ਤਰਨਤਾਰਨ।